ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦਾ ਠੀਕ ਠਾਕ ਤੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਦੀ ਵੀਡੀਓ ਲੈ ਕੇ ਆਇਆ ਮੈਂ ਆਪਣੇ ਕਿਸਾਨ ਭਰਾਵਾਂ ਦੇ ਲਈ। ਇੱਕ ਮੈਂ ਜ਼ਰੂਰੀ ਸੂਚਨਾ ਦੇ ਰਿਹਾ ਹਾਂ ਆਪਣੇ ਕਿਸਾਨ ਭਰਾਵਾਂ ਨੂੰ ਕਿ ਆਪਣੀ ਹਾੜੀ ਦੀ ਫਸਲ ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਪੱਕ ਕੇ ਤਿਆਰ ਹੋ ਜਾਣੀ ਹੈ। ਜਿੰਨਾ ਵੀ ਭਰਾਵਾਂ ਦੇ ਖੇਤਾਂ ਦੇ ਵਿੱਚ ਬਿਜਲੀ ਵਾਲੀਆਂ ਮੋਟਰਾਂ ਲੱਗੀਆਂ ਨੇ, ਉਹਨਾਂ ਦੇ ਮੋਟਰਾਂ ਦੇ ਜਿਹੜੇ ਟਰਾਂਸਫਾਰਮ ਹੈਗੇ ਨਾ, ਉਹ ਟਰਾਂਸਫਾਰਮਰ ਤੋਂ ਕਈ ਵਾਰੀ ਨਾ ਤਾਰ ਸਪਾਰਕ ਹੋਣ ਕਰਕੇ ਅਤੇ ਅੱਗ ਨੀਚੇ ਡਿੱਗਣ ਦੇ ਨਾਲ ਕਣਕ ਦੀ ਫਸਲ ਨੂੰ ਅੱਗ ਲੱਗ ਜਾਂਦੀ ਹੈ। ਉਸ ਲਈ ਸੂਚਨਾ ਹੈਗੀ ਕਿ ਉਹ ਆਪੋ ਆਪਣੇ ਟਰਾਂਸਫਾਰਮਾਂ ਦੇ ਥੱਲੋਂ ਤਿੰਨ ਤਿੰਨ ਚਾਰ ਚਾਰ ਮੰਜਿਆਂ ਦਾ ਆਸਾ ਪਾਸਾ ਦਾਤੀ ਦੇ ਨਾਲ ਵੱਢ ਕੇ ਉਸ ਨੂੰ ਕਹੀ ਦੇ ਨਾਲ ਗੁੱਡ ਕੇ ਪੋਲਾ ਕਰਕੇ ਰੱਖਿਆ ਜਾਵੇ, ਤਾਂ ਜੋ ਆਪਣੀ ਆਉਣ ਵਾਲੀ ਫਸਲ ਹੈ ਜਿਹੜੀ ਛੇ ਮਹੀਨੇ ਦੀ ਕੀਤੀ ਹੋਈ ਕਿਰਤ ਹੈ ਜਿਹੜੀ ਆਪਾਂ ਉਹ ਬਚਾ ਸਕੀਏ। ਕਿਸਾਨ ਤਾਂ ਪਹਿਲਾਂ ਹੀ ਮਾਰਿਆ ਹੁੰਦਾ, ਕੁਛ ਤਾਂ ਸਰਕਾਰਾਂ ਮਾਰ ਜਾਂਦੀਆਂ ਨੇ ਅਤੇ ਕੁਛ ਨਾ ਕੁਛ ਪਰਮਾਤਮਾ ਮੀਂਹ ਕਣੀ ਹਨੇਰੀ ਦੇ ਨਾਲ ਖਰਾਬ ਕਰ ਦਿੰਦਾ ਹੈ। ਇਸ ਕਰਕੇ ਹੀ ਮੈਂ ਸਾਰੇ ਹੀ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਗਾ ਕਿ ਆਪਾਂ ਆਪਣੀ ਹਾੜੀ ਦੀ ਫਸਲ ਦੀ ਆਪ ਰੱਖਿਆ ਕਰੀਏ ਅਤੇ ਜਿਹੜੇ ਵੀ ਟਰਾਂਸਫਾਰਮਾਂ ਦੇ ਆਸੇ ਪਾਸਿਓਂ ਕਣਕ ਵੱਢ ਕੇ ਆਪਾਂ ਉਹਨੂੰ ਪੋਲਾ ਕਰਕੇ ਸਾਫ਼ ਕਰਕੇ ਤਾਂ ਰੱਖੀਏ, ਤਾਂ ਜੋ ਕਿਸੇ ਵੀ ਕਣਕ ਨੂੰ ਦਾ ਨੁਕਸਾਨ ਨਾ ਹੋਵੇ। ਕਿਰਪਾ ਕਰਕੇ ਮੇਰੀ ਇਹ ਬੇਨਤੀ ਨੂੰ ਪ੍ਰਵਾਨ ਕਰਨਾ ਅਤੇ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਇਹ ਜਾਣਕਾਰੀ ਸਾਰੇ ਹੀ ਕਿਸਾਨ ਭਰਾਵਾਂ ਤੱਕ ਪਹੁੰਚ ਜਾਵੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਵੀ ਅਤੇ ਕਮੈਂਟ ਵੀ ਜ਼ਰੂਰ ਕਰਨਾ ਅਤੇ ਵੀਡੀਓ ਨੂੰ ਸ਼ੇਅਰ ਦੱਬ ਕੇ ਕਰਨਾ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਿਸਾਨ ਭਰਾਵਾਂ ਲਈ।